ਤੁਸੀਂ ਜਿਸ ਕੈਮੀਕਲ ਬਣਦਾ ਸੀ, ਜਿਹਦਾ ਫਰੰਟ ਤੁਸੀਂ ਦੇਖ ਰਹੇ ਜੇ, ਜਦੋਂ ਅੱਗ ਲੱਗੀ ਹੈ, ਕਿਸ ਤਰ੍ਹਾਂ ਧੂੰਆਂ ਔਰ ਗੇਟ ਵੀ ਸੜ ਚੁੱਕਾ ਔਰ ਦੀਵਾਰਾਂ ਵੀ ਸੜ ਚੁੱਕੀਆਂ ਔਰ ਅੰਦਰ ਦਾ ਦ੍ਰਿਸ਼ ਦੇਖਣ ਵਾਲਾ ਨਹੀਂ ਹੈ, ਕਿਉਂਕਿ ਇੱਥੇ ਕਈ ਅਣਮੁੱਲੀਆਂ ਜਾਨਾਂ ਜਾ ਚੁੱਕੀਆਂ। ਦੇਖਦੇ ਹਾਂ ਜੋ ਦਫ਼ਤਰ ਉਹਨਾਂ ਬਣਾਇਆ ਉਹ ਸੜ ਕੇ ਸੁਆਹ ਹੋ ਚੁੱਕਾ ਹੈ। ਅਜੇ ਤੱਕ ਸੇਕ ਆ ਰਿਹਾ, ਜਿਹਦੀ ਲੈ ਤੁਸੀਂ ਦੇਖ ਰਹੇ ਆ। ਔਰ ਉੱਥੇ ਕੈਮੀਕਲ ਬਣਦਾ ਸੀ ਫੈਕਟਰੀ ਦੇ ਅੰਦਰ ਤੇ ਅੱਗ ਲੱਗਣ ਕਾਰਨ ਕਈ ਜਾਨਾਂ ਜਾ ਚੁੱਕੀਆਂ, ਜਿਹਦੀ ਲੈ ਤੁਸੀਂ ਅਸੀਂ ਭਗਤਾਂ ਵਾਲੇ ਡੇਲੀ ਤੁਸੀਂ ਦੇਖ ਰਹੇ ਮੌਕੇ ਤੇ ਲੈ ਤਸਵੀਰਾਂ ਕਿ ਅੱਗ ਬੁਝਾਉਣ ਜਿਹੜੀ ਹੈ ਫਿਰ ਬ੍ਰਿਗੇਡ ਦੀਆਂ ਗੱਡੀਆਂ ਔਰ ਮੌਕੇ ਦੀ ਸੜ ਕੇ ਸੁਆਹ ਹੋ ਚੁੱਕਾ ਸਮਾਨ। ਅੰਦਰੋਂ ਫੈਕਟਰੀ ਦੇ ਅਜੇ ਧੂੰਆਂ ਨਿਕਲ ਰਿਹਾ, ਜਿਹਦੇ ਲੈ ਤੁਸੀਂ ਅਸੀਂ ਦਿਖਾ ਰਹੇ ਹਾਂ। ਜਿਹਦੀ ਲੈ ਤੁਸੀਂ ਕਿ ਅੰਦਰ ਫੈਕਟਰੀ 'ਚ ਕੈਮੀਕਲ ਲੱਗਾ ਸੀ, ਜਿੱਥੇ ਕੁਝ ਅਣਮੁੱਲੀਆਂ ਜਾਨਾਂ ਵੀ। ਤੁਸੀਂ ਦੇਖ ਰਹੇ ਜੋ ਪੰਜਾਬ ਫਾਇਰ ਬ੍ਰਿਗੇਡ ਸਰਵਿਸ ਨਗਰ ਕੌਂਸਲ ਤਰਨਤਾਰਨ ਤੋਂ ਪਹੁੰਚੇ ਨੇ ਔਰ ਅੰਮ੍ਰਿਤਸਰ ਤੋਂ ਵੀ, ਜਿਹਦੀ ਲੈ ਤੁਸੀਂ ਦੇਖ ਰਹੇ ਜੀ ਪੰਜਾਬ ਫਾਇਰ ਸਰਵਿਸ ਨਗਰ ਨਿਗਮ ਅੰਮ੍ਰਿਤਸਰ ਔਰ ਇਹ ਗੱਡੀਆਂ ਆਈਆਂ ਜਿਨ੍ਹਾਂ ਤੇ ਤਾਂ ਕਾਬੂ ਪਾਇਆ ਜਾ ਚੁੱਕਾ। ਔਰ ਅਸੀਂ ਗੱਲ ਕਰਾਂਗੇ, ਇੱਥੇ ਪਹੁੰਚੇ ਨੇ ਪੰਜਾਬ ਪੁਲਿਸ ਦੇ ਅਫਸਰ ਵੀ ਪਹੁੰਚੇ ਨੇ। ਦੇਖ ਰਹੇ ਜੇ ਡੇਲੀ Public Time ਦੇ ਨਾਲ ਸਟਾਰ ਟੀਵੀ ਅੰਮ੍ਰਿਤਸਰ। ਤੇ ਅੱਜ ਜਿਹੜਾ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ, ਜਿਹੜਾ ਇੱਥੇ ਅੰਨਗੜ ਦੇ ਨਜ਼ਦੀਕ ਆ, ਜੋ ਕੈਮੀਕਲ ਦਾ ਫੈਕਟਰੀ ਲੱਗੀ ਸੀ, ਅਚਾਨਕ ਅੱਗ ਲੱਗਣ ਕਰਕੇ ਇੱਕ ਅਣਮੁੱਲੀ ਜਾਨਾਂ ਜਿਹੜੀ ਇੱਥੇ ਜਾ ਚੁੱਕੀਆਂ ਨੇ। ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਮੇਅਰ ਸਾਹਿਬ
ਕੋਈ ਜਿਹੜੀ ਅੱਗ ਲੱਗਣ ਕਰਕੇ ਕਾਰਪੋਰੇਸ਼ਨ ਦੀ ਇਨਫੋਰਮੇਸ਼ਨ ਆਈ ਸੀ, ਜਿਹੜੇ ਸਾਡੇ ਮੁਲਾਜ਼ਮ ਵਗੈਰਾ ਸਾਡੇ ਇੱਕ ਆਪਣਾ ਸਾਰਾ ਇੰਸਟਰੂਮੈਂਟ ਜਿਹੜੀਆਂ ਗੱਡੀਆਂ ਲੈ ਕੇ ਪਹੁੰਚ ਗਏ ਸੀ ਔਰ ਉਹਨਾਂ ਨੇ ਕਾਫੀ, ਕਿਉਂਕਿ ਇਹ ਸਾਰਾ ਜਲਨਸ਼ੀਲ ਪਦਾਰਥ ਆ, ਜਿੰਨਾ ਪੇਂਟ ਦੇ ਵਿੱਚ ਥਿਨਰ ਵਗੈਰਾ ਜਾਂ ਜੋ ਵੀ ਹੈ, ਸੋ ਕਾਫੀ ਮਿਹਨਤ ਮੁਸ਼ੱਕਤ ਦੇ ਨਾਲ ਜਿੱਥੇ ਅੱਗ ਤੇ ਕਾਬੂ ਪਾਇਆ ਗਿਆ, ਉੱਥੇ ਇੱਕ ਜਿਹੜੀ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹਦੇ ਵਿੱਚ ਦੋ ਜਿਹੜੇ ਇੱਥੋਂ ਦੇ ਫੈਕਟਰੀ ਦੇ ਵਿੱਚ ਰਹਿੰਦੇ ਸੀ ਮੁਲਾਜ਼ਮ, ਉਹ ਅੱਗ ਤੇ ਕਾਬੂ ਪਾਉਂਦਿਆਂ ਪਾਉਂਦਿਆਂ ਜਿਹੜੇ ਝੁਲਸ ਗਏ, ਉਹਨਾਂ ਦੀ ਡੈਥ ਹੋ ਗਈ ਹੈ ਔਰ ਇੱਕ ਹੋਰ ਜ਼ਖਮੀ ਹੈ। ਸੋ ਬੜੀ ਮੰਦਭਾਗੀ ਘਟਨਾ ਸ਼ਹਿਰ ਦੇ ਵਿੱਚ।
ਸਰ ਜੀ, ਕਾਰਨ ਕੋਈ ਕੈਮੀਕਲ ਦਾ ਵਿੱਚ ਤੋਂ ਹੋ ਗਿਆ, ਸ਼ਾਰਟ ਹੋ ਗਿਆ ਜਾਂ ਕੋਈ ਤਾਰ ਦਾ ਜਾਂ ਕੀ ਕੈਮੀਕਲ ਦਾ ਜਾਂ ਕੀ ਕਾਰਨ ਦਾ ਤਾਂ ਪਤਾ ਨਹੀਂ ਲੱਗਿਆ ਜੀ।
ਇਹ ਕਾਰਨ ਜਿਹੜੇ ਨੇ ਸਾਡੇ ਜੋ ਵੀ ਮੁਲਾਜ਼ਮ ਇਹਦੇ ਲੱਗੇ ਨੇ, ਇਹ ਸਾਰਾ ਦੇਖਿਆ ਜਾਏਗਾ ਜੇ ਇਹ ਸ਼ਾਰਟ ਸਰਕਟ ਹੈ ਜਾਂ ਕਿਸ ਤਰ੍ਹਾਂ ਲੱਗੀ ਹੈ, ਕਿਸ ਤਰ੍ਹਾਂ ਨਹੀਂ, ਇਹਦੇ ਬਾਅਦ ਦੇ ਵਿੱਚ ਦੇਖਿਆ ਜਾਏਗਾ। ਸਾਡੇ ਕਿਉਂਕਿ ਸਾਰੇ ਮੁਲਾਜ਼ਮ ਇੱਥੇ ਆਏ ਦੇ ਨੇ
ਤੇ ਸਰ ਜੀ, ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜੇ ਉਹ ਅੰਦਰ ਮੁਲਾਜ਼ਮ ਇਸ ਤਰ੍ਹਾਂ ਹੋ ਗਿਆ ਜੀ, ਇਹਨਾਂ ਨੂੰ ਕੋਈ ਗੌਰਮੈਂਟ ਫੰਡ ਜਾਂ ਕੋਈ ਇਹਨਾਂ ਦੀ ਸਹਾਇਤਾ ਕਰ ਸਕਦੀ ਕੋਈ?
ਮੇਰੀ ਸਾਡੇ ਐਮਐਲਏ, ਮੇਰੀ ਡਾਕਟਰ ਅਜੇ ਗੁਪਤਾ ਜੀ ਨਾਲ ਵੀ ਗੱਲ ਹੋਈ, ਉਹ ਵੀ ਆਉਣਗੇ ਹੁਣੇ, ਉਹਨਾਂ ਨਾਲ ਵੀ ਅਸੀਂ ਗੱਲ ਕਰਕੇ ਕੋਈ ਨਾ ਕੋਈ ਇਹਨਾਂ ਦੀ ਜਿਹੜੀ ਹੈਗੀ ਕੋਈ ਨਾ ਕੋਈ ਸੀਐਮ ਸਾਹਿਬ ਕੋਲੋਂ ਸਹਾਇਤਾ ਜਿਹੜੀ ਜ਼ਰੂਰ ਦਵਾਵਾਂਗੇ।
ਜੀ, ਜੀ।
ਲੇਕਿਨ ਇਹ ਬਹੁਤ ਮੰਦਭਾਗੀ ਘਟਨਾ ਔਰ ਇਹਦੇ ਵਿੱਚ ਵੀ ਸਾਡੇ ਮੁਲਾਜ਼ਮ ਦੱਸ ਰਹੇ ਨੇ ਕਿ ਇਹਨਾਂ ਨੇ ਜਿਹੜੀ ਹੈ ਫੈਕਟਰੀ ਦੇ ਵਿੱਚ ਵੀ ਕੋਈ ਫਾਇਰ ਐਕਸਟਿੰਗੁਇਸ਼ਰ ਜਾਂ ਫਾਇਰ ਫਾਈਟਿੰਗ ਸਿਸਟਮ ਜਿਹੜਾ ਕੋਈ ਨਜ਼ਰ ਨਹੀਂ ਆਇਆ। ਸੋ ਇਹ ਬੜੀ ਅੱਗੋਂ ਜਿੰਨੀਆਂ ਇਹ ਇੰਡਸਟਰੀਆਂ ਨੇ, ਅਸੀਂ ਵੀ ਕਾਰਪੋਰੇਸ਼ਨ ਵੱਲੋਂ ਵੀ ਜਿਹੜੀ ਇਹ ਚੈੱਕ ਕਰਾਵਾਂਗੇ, ਸਖਤੀ ਕਰਾਂਗੇ। ਔਰ ਜਿਹੜੀ ਇਹ ਇਹਨਾਂ ਨੂੰ ਮੈਂ ਅਪੀਲ ਵੀ ਕਰਦਾ ਕਿ ਜਿਹੜੀ ਇਹੋ ਜਿਹੀਆਂ ਇੰਡਸਟਰੀਆਂ ਨੇ, ਕਿਸੇ ਤਰ੍ਹਾਂ ਦੀ ਵੀ ਇੰਡਸਟਰੀ ਕੀ ਫਾਇਰ ਫਾਈਟਿੰਗ ਦਾ ਸਿਸਟਮ ਜਿਹੜਾ ਆਪਣੇ ਅਦਾਰੇ ਦੇ ਵਿੱਚ ਜਿਹੜਾ ਜ਼ਰੂਰ ਰੱਖਣ, ਕੋਈ ਨਾ ਕੋਈ ਕਿਸੇ ਟਾਈਮ ਕੋਈ ਮੰਦਭਾਗੀ ਘਟਨਾ ਵਾਪਰ ਸਕਦੀ ਹੈ। ਸੋ ਇਹ ਤਾਂ ਹੈ ਹੀ ਸਾਰਾ ਜਲਨਸ਼ੀਲ ਪਦਾਰਥ ਹੈ, ਇਹਨਾਂ ਨੂੰ ਬਹੁਤ ਜ਼ਰੂਰੀ ਚਾਹੀਦਾ ਸੀ ਫਾਇਰ ਫਾਈਟਿੰਗ ਦੇ ਇੰਤਜ਼ਾਮ ਕਰਕੇ ਰੱਖਣੇ, ਲੇਕਿਨ ਚਲੋ ਦੇਖਦੇ ਹਾਂ।
ਤੇ ਸਰ ਜੀ, ਜਦੋਂ ਕਈ ਵਾਰੀ ਹੁੰਦਾ ਜੀ, ਆਪਣੀ ਸੇਫਟੀ ਵਾਸਤੇ ਰੱਖਿਆ ਹੁੰਦਾ ਆਕਸੀਜਨ ਵਗੈਰਾ, ਤੁਰੰਤ ਤੋਂ ਕਿਉਂ ਮਤਲਬ ਇਹ ਚੀਜ਼ਾਂ ਦੀ ਕਿਉਂ ਇਹ ਕਮੀ ਆਉਂਦੀ ਹੈ ਜੀ?
ਬਹੁਤ ਜ਼ਰੂਰੀ ਚਾਹੀਦਾ, ਬਿਲਕੁਲ ਜ਼ਰੂਰੀ ਚਾਹੀਦਾ। ਹੁਣ ਇਹ ਪਤਾ ਨਹੀਂ ਹੈ ਕਿ ਮੁਲਾਜ਼ਮਾਂ ਦੇ ਕੋਲ ਹੈਗਾ ਸੀ ਜਾਂ ਨਹੀਂ, ਜਿਹੜੇ ਅੰਦਰ ਗਏ ਅੱਗ ਬੁਝਾਉਣ ਲਈ, ਕੀ ਸਿਸਟਮ ਹੋਇਆ, ਕਿਉਂਕਿ ਉਹ ਪਿਛਲੇ ਪਾਸੇ ਗਏ, ਉੱਥੋਂ ਲੌਕ ਸੀ, ਅਗਲੀ ਸਾਈਡ ਤੋਂ ਅੱਗ ਨੇ ਜ਼ਿਆਦਾ ਜ਼ੋਰ ਫੜ ਲਿਆ, ਜਿਹਦੇ ਕਰਕੇ ਉਹ ਦੋ ਮੁਲਾਜ਼ਮ ਜਿਹੜੀ ਡੈਥ ਹੋ ਗਈ ਹੈ ਔਰ ਇੱਕ ਮੁਲਾਜ਼ਮ ਜਿਹੜਾ ਜ਼ਖਮੀ ਹੈ।
ਤੇ ਸਰ ਜੀ, ਉਹਨਾਂ ਪਤਾ ਨਹੀਂ ਲੱਗ ਸਕਿਆ ਕਿੱਥੋਂ ਦੇ ਹੈਗੇ ਜੀ, ਕੌਣ ਮੁਲਾਜ਼ਮ ਇਹਨਾਂ ਦਾ?
ਜੋ ਮੈਨੂੰ ਇਨਫੋਰਮੇਸ਼ਨ ਆਈ, ਇੱਕ ਛੇਹਰਟੇ ਦਾ, ਜੋ ਉਹਨਾਂ ਦੇ ਮਾਲਕਾਂ ਕੋਲ ਤਸਦੀਕ ਹੋਈ, ਇੱਕ ਛੇਹਰਟੇ ਦਾ, ਇੱਕ ਬੱਸ ਸਟੈਂਡ ਏਰੀਆ ਦੇ ਕੋਲ ਹੈ। ਉਹਨਾਂ ਦੇ ਜਿਹੜੇ ਹੈਗੇ ਨੇ ਪੇਰੈਂਟਸ ਨੂੰ ਪੁਲਿਸ ਵਾਲੇ ਜਿਹੜੇ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਪਤਾ ਲੱਗ ਜਾਏਗਾ।
Thanks.
Sir, ਕੀ ਲੱਗਦਾ ਅੱਜ ਫਾਇਰ ਫਾਈਟਿੰਗ ਅਗਰ ਲੱਗੀ ਹੁੰਦੀ ਇੱਥੇ ਤੇ ਕੀ ਥੋੜਾ ਕੋਈ ਬਚਾਅ ਬਚੂ ਦਾ ਹੋ ਸਕਦਾ ਹੈ?
ਡੈਫੀਨੇਟਲੀ ਜੀ, ਜਿਹੜਾ ਫਾਇਰ ਫਾਈਟਿੰਗ ਸਿਸਟਮ ਹੈਗਾ ਉਹ ਤਾਂ ਇਹੋ ਪ੍ਰੀਕਾਸ਼ਨ ਹੈ ਕਿ ਕਿਤੇ ਵੀ ਕੋਈ ਹਾਦਸਾ ਹੁੰਦਾ ਤੇ ਉਹਨੂੰ ਬਚਾਉਣ ਲਈ ਜਿਹੜਾ ਫਾਇਰ ਫਾਈਟਿੰਗ ਸਿਸਟਮ ਉਸੇ ਵੇਲੇ ਜਿਹੜਾ ਹੈਗਾ ਇਸਤੇਮਾਲ ਕੀਤਾ ਜਾਏ
ਐਕਸ਼ਨ ਚਾਹੀਦਾ।
ਸਰ, ਹੋਰ ਵੀ ਜਿਹੜੇ ਕਾਰਖਾਨੇ ਵੱਡੇ ਵੱਡੇ ਲੱਗੇ ਆ, ਜੇ ਉੱਥੇ ਇਹ ਚੀਜ਼ ਨਹੀਂ ਲੱਗਦੀ ਤੇ ਕੀ ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾਏਗਾ?
ਤੇ ਬਚਾ ਸਕਦਾ। ਡੈਫੀਨੇਟਲੀ ਜੀ, ਅਸੀਂ ਕੋਈ ਕਾਰਪੋਰੇਸ਼ਨ ਵੱਲੋਂ ਵੀ ਜਿਹੜਾ ਹੈਗਾ ਉਹਨਾਂ ਨੂੰ ਨੋਟਿਸ ਕੱਢ ਕੇ ਚੈਕਿੰਗ ਵੀ ਕਰਵਾਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਅਪੀਲ ਵੀ ਕਰਦੇ ਹਾਂ ਕਿ ਆਪਣੀ ਸੇਫਟੀ ਲਈ ਜਿਹੜਾ ਹੈਗਾ ਨੇ ਇਹੋ ਜਿਹੇ ਫਾਇਰ ਫਾਈਟਿੰਗ ਸਿਸਟਮ ਜਿਹੜੇ ਇੰਡਸਟਰੀ ਵਿੱਚ ਲਗਾਉਣੇ ਬਹੁਤ ਜ਼ਰੂਰੀ ਹੈ।
ਧੰਨਵਾਦ।
Thank you. ਹੁਣ ਇਸ ਟਾਈਮ ਇੱਕੋ ਗੱਡੀ ਤੁਹਾਡੇ ਕੋਲ?
ਹਾਂਜੀ, ਬਾਕੀ ਦੇਖਿਆ ਜਾ
ਉਹ ਇਹਨੂੰ ਜਰਾ ਲਾਸ਼ ਕੋਈ।
ਆਓ ਤੁਹਾਨੂੰ ਇਹ ਵੀ ਦਿਖਾਦੇ ਹਾਂ ਲੈ ਤਸਵੀਰਾਂ ਕਿ ਆਹ ਮੌਕੇ ਤੇ ਗੱਡੀਆਂ ਬਹੁਤ ਆਈਆਂ ਸੀ ਸਵੇਰੇ ਜਿਹੜੀ ਅੱਗ ਬੁਝਾਉਣ ਵਾਸਤੇ, ਪਰ ਅਜੇ ਮੌਕੇ ਤੇ ਹੈਗੇ। ਅੰਦਰ ਦਾ ਤੁਹਾਨੂੰ ਦੇਖਦੇ ਹਾਂ, ਆਓ ਲੈ ਕੇ ਚੱਲਦੇ ਹਾਂ ਕੀ ਫੈਕਟਰੀ ਜੇ ਕੈਮੀਕਲ ਆ ਕਿਸ ਤਰ੍ਹਾਂ ਸੜ ਕੇ ਸੁਆਹ ਹੋ ਚੁੱਕਿਆ। ਇੱਥੋਂ ਕਰਕੇ ਕੋਈ ਚੀਜ਼ ਨਜ਼ਰ ਨਹੀਂ ਆ ਰਹੀ।
ਨਹੀਂ
ਜਾਣਾ ਤਾਂ ਮਾਰ ਸਾਲ ਉੱਥੋਂ ਤੱਕ
ਚਲਾਤੀ ਉਹਨੇ।
ਜੀ ਇੱਕੋ ਦਿਖਣੀ। ਤੁਸੀਂ ਦੇਖੇ ਡੇਲੀ ਪਾਕ ਟਾਈਮ ਨਿਊਜ਼ ਚੈਨਲ ਤੇ ਸਾਡੀ ਪ੍ਰੈਸ ਦੀ ਟੀਮ ਅੱਜ ਅੰਨਗੜ ਦੇ ਬੈਕ ਸਾਈਡ ਪਹੁੰਚਿਆ, ਜਿੱਥੇ ਇੱਕ ਕੈਮੀਕਲ ਦੀ ਫੈਕਟਰੀ ਲੱਗੀ ਸੀ। ਉੱਥੇ ਅਚਾਨਕ ਦੁਰਘਟਨਾ ਹੋਣ ਕਾਰਨ ਕੈਮੀਕਲ ਦਾ ਉਹ ਅੱਗ ਲੱਗਣ ਕਰਕੇ ਉੱਥੇ ਜਿਹੜੇ ਦੋ ਮੌਕੇ ਤੇ ਮੌਤਾਂ ਹੋ ਚੁੱਕੀਆਂ, ਇੱਕ ਜ਼ਖਮੀ ਆ ਔਰ ਤਾਂ ਉਹ ਵੀ ਅਜੇ ਸੀਰੀਅਸ ਆ। ਔਰ ਇੱਥੇ ਸਾਡੇ ਮਾਨਯੋਗ ਮੇਅਰ ਸਾਹਿਬ ਪਹੁੰਚੇ ਸੀ, ਉਹਨਾਂ ਪੂਰਾ ਮੌਕੇ ਦਾ ਜਾਇਜ਼ਾ ਲਿਆ ਵਾ। ਇਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਜਨਹਿਤ ਕੀਤੀ ਜਾਵੇ। ਇਸ ਤੋਂ ਇਲਾਵਾ ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਜੋ ਫੈਕਟਰੀਆਂ ਲੱਗੀਆਂ ਨੇ, ਇੱਥੇ ਤੁਰੰਤ ਜਿਹੜੀ ਅੱਗ ਬੁਝਾਉਣ ਵਾਸਤੇ ਆਕਸੀਜਨ ਜਾਂ ਦੂਜੇ ਚੀਜ਼ਾਂ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਗਿਆ? ਇਸ ਤੇ ਵੀ ਮੇਅਰ ਸਾਹਿਬ ਨੇ ਕਿਹਾ ਵੀ ਇਹਦਾ ਵੀ ਐਕਸ਼ਨ ਲਿਆ ਜਾਏਗਾ।